Hallelujah, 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 hallelujah. ਸਾਮਰਥ ਪਰਮੇਸ਼ਵਰ ਜੀ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਕਰਦਾ ਪਰਮੇਸ਼ਵਰ ਜੀ। ਮਹਾਨ ਪਰਮੇਸ਼ਵਰ ਜੀ, ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ ਪਰਮੇਸ਼ਵਰ ਜੀ। ਤੂੰ ਦਇਆ ਦਾ ਭਰਿਆ ਸਾਗਰ ਆ ਪਰਮੇਸ਼ਵਰ ਜੀ, ਮੈਂ ਤੇਰਾ ਧੰਨਵਾਦ ਕਰਦਾ ਹਾਂ। ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਪਰਮੇਸ਼ਵਰ ਜੀ। ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਤੇਰਾ ਧੰਨਵਾਦ ਕਰਦਾ ਹਾਂ। ਪ੍ਰਭੂ ਜੀ, ਤੁਸਾਂ ਮੈਨੂੰ ਅੱਜ ਦਾ ਦਿਨ ਦਿਖਾਇਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਾਂ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਸਾਮਰਥ ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ। ਪਰਮੇਸ਼ਵਰ ਜੀ, ਤੂੰ ਦਇਆ ਦਾ ਸਾਗਰ ਆ, ਤੂੰ ਰਹਿਮ ਦਾ ਸਾਗਰ ਆ। ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਮਹਾਨ ਯਹੋਵਾ ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਤੂੰ ਦਇਆ ਦਾ ਸਾਗਰ ਆ, ਤੇਰਾ ਧੰਨਵਾਦ ਕਰਦਾ। ਤੂੰ ਮੈਨੂੰ ਅੱਜ ਦਾ ਸੂਰਜ ਦਿਖਾਇਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਸਾਰੀ ਰਾਤ ਮੈਨੂੰ ਸਾਂਭ ਕੇ ਰੱਖਿਆ, ਆਵਦੇ ਹੱਥਾਂ ਵਿੱਚ ਸੰਭਾਲ ਕੇ ਰੱਖਿਆ ਪ੍ਰਭੂ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਪਰਮੇਸ਼ਵਰ ਜੀ। ਮਹਾਨ ਯਹੋਵਾ ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਪ੍ਰਭੂ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ। ਬਾਪ, ਬੇਟਾ, ਪਵਿੱਤਰ ਆਤਮਾ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ ਪਰਮੇਸ਼ਵਰ ਜੀ। ਪ੍ਰਭੂ ਜੀ, ਤੂੰ ਦਇਆ ਦਾ ਸਾਗਰ ਆ, ਤੂੰ ਰਹਿਮ ਦਾ ਸਾਗਰ। ਮੈਂ ਤੇਰਾ ਧੰਨਵਾਦ ਕਰਦਾ। ਤੂੰ ਮੈਨੂੰ ਚੁਣਿਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ। ਤੂੰ ਮੈਨੂੰ ਚੁਣਿਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਓ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਮਹਾਨ ਯਹੋਵਾ ਪਰਮੇਸ਼ਵਰ, ਯਾਕੂਬ ਦੇ ਪਰਮੇਸ਼ਵਰ, ਤੇਰਾ ਧੰਨਵਾਦ ਪਰਮੇਸ਼ਵਰ ਜੀ, ਤੇਰਾ ਧੰਨਵਾਦ ਪਰਮੇਸ਼ਵਰ ਜੀ। ਸਾਮਰਥ ਪਰਮੇਸ਼ਵਰ, ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਰਹਿਮ ਦੇ ਸਾਗਰ ਹੋ ਪ੍ਰਭੂ ਜੀ। ਓ ਸਾਮਰਥ ਪਰਮੇਸ਼ਵਰ ਜੀ, ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ। ਪਰਮੇਸ਼ਵਰ ਜੀ, ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੇਰਾ ਧੰਨਵਾਦ ਕਰਦਾ। ਪ੍ਰਭੂ ਜੀ, ਮੈਂ ਜਿੱਥੇ ਜਾਣਾ, ਤੇਰੇ ਨਾਮ 'ਚ ਫਤਿਹ ਪਾਉਣਾ ਹਾਂ ਪ੍ਰਭੂ ਜੀ, ਤੇਰਾ ਧੰਨਵਾਦ। ਪਹਿਲਾ ਕੁਰਿੰਥੀਆਂ 10 ਦੇ 12 ਵਿੱਚ ਲਿਖਿਆ ਹੈ, ਗੱਲ ਇਹ ਹੈ, ਜੋ ਕੋਈ ਆਪਣੇ ਆਪ ਨੂੰ ਮਜ਼ਬੂਤ ਸਮਝਦਾ ਹੈ, ਸੋ ਸੁਚੇਤ ਰਹੋ।
ਉਹ ਪਿੱਛੇ ਉਹ ਕਿਤੇ ਡਿੱਗ ਨਾ ਪਏ। ਹਾਲੇਲੂਇਆ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ, ਤੂੰ ਮੈਨੂੰ ਵਚਨ ਰਾਹੀਂ ਸਮਝਾਇਆ ਪ੍ਰਭੂ ਜੀ। ਮੈਂ ਆਪਣੇ ਆਪ ਨੂੰ ਬਹੁਤ ਚਲਾਕ ਔਰ ਚਤੁਰ ਸਮਝਦਾ ਹਾਂ ਪਰਮੇਸ਼ਵਰ, ਮੈਂ ਚਤੁਰ ਔਰ ਚਲਾਕ ਨਹੀਂ ਹੈਗਾ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਮੈਂ ਜਿੱਥੇ ਜਾਣਾ ਤੇਰੇ ਨਾਮ 'ਚ ਫਤਿਹ ਪਾਉਣਾ ਹਾਂ ਪ੍ਰਭੂ ਜੀ, ਤੇਰੇ ਵਚਨ ਦੇ ਦੁਆਰਾ ਪ੍ਰਭੂ ਜੀ, ਤੇਰੇ ਵਚਨ ਦੇ ਦੁਆਰਾ ਚਲਾਇਆ ਜਾਵਾਂ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਓ ਮਹਾਨ ਯਹੋਵਾ ਪਰਮੇਸ਼ਵਰ, ਲੂਕਾ 6 ਦੀ 20 ਆਇਤ ਵਿੱਚ ਲਿਖਿਆ ਹੈ, ਤਦ ਉਸ ਨੇ ਆਪਣੇ ਚੇਲਿਆਂ ਉੱਤੇ ਨਿਗਾਹ ਕਰਕੇ ਆਖਿਆ, ਧੰਨ ਹੋ ਤੁਸੀਂ ਜਿਹੜੇ ਗਰੀਬ ਹੋ, ਕਿਉਂ ਜੋ ਸਵਰਗ ਰਾਜ ਤੁਹਾਡਾ ਹੈ। ਹਾਲੇਲੂਇਆ। ਪਰਮੇਸ਼ਵਰ, ਮੈਨੂੰ ਤੂੰ ਚੁਣਿਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ। ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪਰਮੇਸ਼ਵਰ, ਤੂੰ ਮੈਨੂੰ ਚੁਣਿਆ ਪ੍ਰਭੂ ਜੀ। ਤੁਸੀਂ ਮੇਰੀ ਮਾਂ ਦੇ ਗਰਭ ਵਿੱਚੋਂ ਚੁਣ ਲਿਆ ਹੈ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਮਹਾਨ ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਤੇਰੇ ਵਚਨ 'ਚ ਲਿਖਿਆ, ਜਿੱਥੇ ਮੈਂ ਮੇਰੇ ਨਾਮ, ਪ੍ਰਭੂ ਜੀ, ਤੇਰੇ ਵਚਨ ਲਿਖਿਆ, ਮੇਰੇ ਨਾਮ 'ਚ ਮੰਗੋਗੇ ਦਿੱਤਾ ਜਾਏਗਾ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਯੀਸ਼ੂ ਨਾਮ ਤੇ ਮੰਗਿਆ ਜੋ ਪ੍ਰਭੂ ਜੀ ਤੂੰ ਕਰ ਦੇਣਾ ਪ੍ਰਭੂ ਜੀ। ਪ੍ਰਭੂ ਜੀ, ਜ਼ਬੂਰ ਦੇ 98:1 ਵਿੱਚ ਲਿਖਿਆ ਹੈ, ਯਹੋਵਾ ਲਈ ਇੱਕ ਨਵਾਂ ਗੀਤ ਗਾਓ, ਕਿਉਂ ਜੋ ਉਹਨੇ ਅਚਰਜ ਕੰਮ ਕੀਤੇ ਹਨ। ਉਹਦੇ ਸੱਜੇ ਹੱਥ ਅਤੇ ਉਹਦੀ ਪਰਵਾਰ ਬਾਂਹ ਨੇ ਉਹਦੇ ਲਈ ਫਤਿਹ ਪਾਈ ਹੈ। ਹਾਲੇਲੂਇਆ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਪ੍ਰਭੂ, ਤੂੰ ਮੇਰੇ ਲਈ ਅਚੰਭੇ ਕੰਮ ਕੀਤੇ ਆ ਮੇਰੀ ਜ਼ਿੰਦਗੀ ਵਿੱਚ। ਪ੍ਰਭੂ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਮਹਾਨ ਯਹੋਵਾ ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪਰਮੇਸ਼ਵਰ, ਤੇਰਾ ਧੰਨਵਾਦ ਕਰਦਾ ਪ੍ਰਭੂ। ਜੋ ਮੰਗਿਆ ਪਾ ਲਿਆ, ਯੀਸ਼ੂ ਮਿੱਠੇ ਨਾਮ 'ਚ ਮੰਗਦਾ, ਆਮੀਨ, ਆਮੀਨ।